ਮਤਲੂਬ ਗੁਰੂ ਗੋਬਿੰਦ ਸਿੰਘ। ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ। ਜਾਨੋ ਦਿਲ ਰਾਹ ਰਾਹ ਗੁਰੂ ਗੋਬਿੰਦ ਸਿੰਘ। ਸਾਹਿਬ ਅਕਲੀਲ ਗੁਰੂ ਗੋਬਿੰਦ ਸਿੰਘ। ਜ਼ਿਬ ਹੱਕ ਤਜ਼ਲੀਲ ਗੁਰੂ ਗੋਬਿੰਦ ਸਿੰਘ। ਕਮਾਲੇ ਕਰਾਮਾਤ ਕਾਇਮ ਕਰੀਮ। ਰਜ਼ਾ ਬਖਸ਼ ਰਾਜ਼ਕ ਰਿਹਾ ਕੋ ਰਹੀਮ। ਅਮਾਂ ਬਖਸ਼ ਓ ਦਸਤਗੀਰ। ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਦਸਮ ਕਥਾ ਭਗੌਤ ਕੀ ਭਾਖਾ ਕਰੀ ਬਨਾਏ। ਅਵਰ ਬਾਸਣਾ ਨਾਹਿ ਪ੍ਰਭ ਧਰਮ ਜੁਧ ਕੇ ਆਏ। ਵਾਹਿਗੁਰੂ ਸਾਹਿਬ ਜੀਓ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਪਰੇ ਮਹਿਕਲ ਭਾਰੇ ਦੇਵਾਂ ਦਾਨਵਾਂ, ਵਾਹਨ ਫਟ ਕਰਾਰੇ ਰਾਖਸ਼ ਰੋਹਲੇ। ਜਾਪਣ ਤੇਗੀ ਆਰੇ ਮਿਆਨੋ ਧੂਹੀਆਂ, ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ। ਦੇਵੀ ਆਪ ਸਵਾਰੇ ਪੱਬ ਜਵੇਹਣੇ, ਕਦੇ ਨਾ ਆਖਣ ਹਾਰੇ ਤਾਂ ਆਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗ ਲੈ, ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਗੰਮੀ ਬਾਣੀ ਜੋ ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ ਤੇ ਮਨਾਂ ਦੇ ਅੰਦਰ ਬੀਰ ਰਸ, ਰੁਦਰ ਰਸ ਤੇ ਨਿਡਰਤਾ ਭਰਨ ਵਾਲੀ ਹੈ। ਚੰਡੀ ਦੀ ਵਾਰ ਦੀ ਕਥਾ ਵਿਚਾਰ ਗੁਰੂ ਕੀ ਸੰਗਤ ਦੇ ਸਹਿਯੋਗ ਦੇ ਨਾਲ ਆਰੰਭ ਹੈ। ਕਲਗੀਧਰ ਪਾਤਸ਼ਾਹ ਪਿਤਾ ਦਾ ਧੰਨਵਾਦ ਹੈ ਵੀ ਮਹਾਰਾਜ ਨੇ ਐਸਾ ਸਮਾਂ ਬਖਸ਼ਿਆ ਜਿਹਦੇ ਵਿੱਚ ਗੁਰੂ ਪਿਤਾ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਵਿਆਖਿਆ ਹੋ ਸਕੇ। ਨਹੀਂ ਤਾਂ ਇੱਕ ਪਾਸੇ ਕਲਯੁਗ ਦਾ ਪ੍ਰਭਾਵ ਹੋਵੇ ਵੀ ਬਦੋ ਬਦੀ ਮਨ ਜਿਹੜਾ ਹੈ ਮੋਬਾਈਲ ਆਦਿਕ ਗਾਣਿਆਂ ਦੇ ਵਿੱਚ ਖੁੱਭਿਆ ਰਵੇ। ਪਰ ਮਹਾਰਾਜ ਦੀ ਨੂੰ ਕਿਰਪਾ ਹੀ ਸਮਝਾਂਗੇ ਵੀ ਜੇ ਮਹਾਰਾਜ ਆਪਣੀ ਕਥਾ ਕਰਵਾ ਰਹੇ ਹਨ, ਆਪਣੀ ਬਾਣੀ ਦੀ ਕਥਾ ਕਰਵਾ ਰਹੇ ਹਨ, ਤਾਂ ਕਰਕੇ ਗੁਰੂ ਕੀ ਸੰਗਤ ਅਤੇ ਗੁਰੂ ਕਲਗੀਧਰ ਪਾਤਸ਼ਾਹ ਦਾ ਬੇਅੰਤ ਧੰਨਵਾਦ ਹੈ। ਮਹਾਰਾਜ ਕਿਰਪਾ ਕਰਨ ਆਪਣੀ ਇਸ ਬੀਰ ਰਸੀ ਬਾਣੀ ਦੀ ਆਪ ਵਿਚਾਰ ਵਿਆਖਿਆ ਕਰਵਾਉਣ। ਆਓ ਸਮੇਂ ਨੂੰ ਸਫਲਾ ਕਰੀਏ। ਗੁਰੂ ਸਾਹਿਬ ਕਿਸ ਤਰ੍ਹਾਂ ਵਾਰਤਾ ਸੁਣਾਉਂਦੇ ਹਨ ਦੁਰਗਾ ਅਤੇ ਦੈਂਤਾਂ ਦਾ, ਰਾਖਸ਼ਾਂ ਦਾ ਜੋ ਯੁੱਧ ਚੱਲਦਾ ਪਿਆ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ। ਇੱਕ ਪਾਸੇ ਦੇਵੀ ਦੁਰਗਾ ਆ, ਜਿਹਨੂੰ ਚੰਡੀ ਵੀ ਕਿਹਾ ਗਿਆ, ਭਵਾਨੀ ਵੀ, ਭਗੌਤੀ ਵੀ ਕਿਹਾ ਗਿਆ ਤੇ ਭਗਵਤੀ ਵੀ ਕਿਹਾ ਗਿਆ। ਗੁਰੂ ਸਾਹਿਬ ਜੀ ਮਾਤਾ ਸ਼ਬਦ ਵਰਤਦੇ ਨੇ। ਜਿਵੇਂ ਕਿ ਫਿਰ ਤਰਕ ਵਾਲੇ ਕਹਿ ਦਿੰਦੇ ਨੇ ਵੀ ਮਾਤਾ ਕਿਉਂ ਕਹਿੰਦੇ ਨੇ, ਤੇ ਬਾਬਾ ਜੀ ਨੇ ਜ਼ਿਕਰ ਕੀਤਾ ਸੀ ਵੀ ਸਤਯੁਗ ਦੀ ਹੋਈ ਆ, ਆਪਦੇ ਤੋਂ ਵੱਡੀ ਆ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜੇ ਕੋਈ ਹਾਣ ਦੀ ਹੁੰਦੀ ਤੇ ਉਹਨੂੰ ਭੈਣ, ਛੋਟੀ ਆ ਤੇ ਧੀ, ਤੇ ਜੇ ਵੱਡੀ ਆ ਤੇ ਉਹਨੂੰ ਮਾਤਾ। ਤੇ ਮਾਤਾ ਸ਼ਬਦ ਤਾਂ ਫਿਰ ਸਤਿਕਾਰ ਵਜੋਂ ਫਿਰ ਵਰਤਿਆ ਹੈ, ਤਾਂ ਕਰਕੇ ਮਾਤਾ ਕਿਹਾ। ਅਣਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ। ਦੋਵਾਂ ਪਾਸਿਆਂ ਦੀਆਂ ਫੌਜਾਂ ਦੇ ਭਿੜ ਰਹੇ ਸੂਰਮਿਆਂ ਨੂੰ ਜੋਸ਼ ਦੇਣ ਲਈ ਨਾ ਫਿਰ ਨਗਾਰੇ ਵੱਜੇ। ਨਗਾਰੇ ਦੇ ਉੱਤੇ ਜਦੋਂ ਚੋਟਾਂ ਵੱਜੀਆਂ ਤੇ ਉਹ ਤੋਂ ਸਾਜ਼ ਨਿਕਲਿਆ। ਇਸ ਤਰ੍ਹਾਂ ਦੋਵਾਂ ਪਾਸਾਂ ਦੇ ਸੂਰਮਿਆਂ ਦੇ ਮਨਾਂ ਵਿੱਚ ਜੋਸ਼ ਭਰਿਆ ਜਾਂਦਾ ਹੈ। ਭਏ ਮਹਿਖਲ ਭਾਰੇ ਦੇਵਾਂ ਦਾਨਵਾਂ। ਦੇਵਤਿਆਂ ਤੇ ਰਾਖਸ਼ਾਂ ਵਿੱਚ ਝੋਟਿਆਂ ਦੇ ਭੇੜ ਵਰਗਾ ਯੁੱਧ ਹੋਣ ਲੱਗਾ, ਜਿਵੇਂ ਝੋਟੇ ਆਪਸ ਵਿੱਚ ਸਿੰਗ ਫਸਾ ਕੇ ਲੜਦੇ ਹਨ, ਇਸ ਤਰ੍ਹਾਂ ਫਿਰ ਦੋਵਾਂ ਦਾ, ਦੇਵਤਿਆਂ ਤੇ ਦਾਨਵਾਂ ਦਾ ਯੁੱਧ ਹੋਣ ਲੱਗ ਪਿਆ। ਵਾਹਨ ਫਟ ਕਰਾਰੇ ਰਾਖਸ਼ ਰੋਹਲੇ। ਕ੍ਰੋਧ ਨਾਲ ਭਰੇ ਹੋਏ ਰਾਖਸ਼ ਬੜੀਆਂ ਸਖਤ ਚੋਟਾਂ ਲਾ ਰਹੇ ਸਨ, ਇੱਕ ਦੂਜੇ ਦੇ ਨੂੰ ਬੜੀਆਂ ਸਖਤ ਜ਼ਖਮ ਦੇ ਰਹੇ ਸਨ। ਜਾਪਣ ਤੇਗੀ ਆਰੇ ਮਿਆਨੋਂ ਧੂਹੀਆਂ। ਮਿਆਨਾਂ ਵਿੱਚੋਂ ਨਿਕਲੀਆਂ ਤਲਵਾਰਾਂ ਆਰਿਆਂ ਵਾਂਗੂ ਲੱਗਦੀਆਂ ਸਨ, ਜਿਵੇਂ ਵੱਡੇ ਵੱਡੇ ਆਰੇ ਹੁੰਦੇ ਨਾ, ਇਦਾਂ ਲੱਗਦੀਆਂ ਹਨ। ਜਾਪਣ ਤੇਗੀ ਆਰੇ, ਇਹ ਤੇਗਾਂ ਨਹੀਂ ਕਹਿੰਦੇ ਆਰੇ ਲੱਗਦੀਆਂ ਹਨ, ਜਿਹੜੇ ਮਿਆਨੋਂ ਨਿਕਲ ਬਾਹਰ ਕੱਢੀਆਂ ਸਨ ਲੜਾਈ ਕਰਨ ਲਈ। ਯੋਧੇ ਵੱਡੇ ਮਨਾਰੇ ਜਾਪਣ ਖੇਤ ਵਿੱਚ, ਜਿਹੜੇ ਰਣ ਭੂਮੀ ਦੇ ਵਿੱਚ ਸੂਰਮੇ ਲੜਦੇ ਪਏ ਹਨ, ਵੱਡੇ ਮਨਾਰੇ ਜਾਪਣ, ਇੰਜ ਜਾਪਦੇ ਪਏ ਨੇ ਵੀ ਵੱਡੇ ਵੱਡੇ ਜਿਵੇਂ ਟਾਵਰ ਖਲੋਤੇ ਹੁੰਦੇ ਨੇ ਮਨਾਰੇ, ਜਿਵੇਂ ਕੁਤਬ ਮੀਨਾਰ ਇੱਕ ਮਨਾਰਾ ਆ ਨਾ, ਜਿਵੇਂ ਤਾਜ ਮਹਿਲ ਦੇ ਪਾਸੇ ਚਾਰ ਮਨਾਰੇ ਹੁੰਦੇ ਨੇ, ਜਾਂ ਆਪਾਂ ਉਦਾਹਰਨ ਲੈ ਲਈਏ ਰਾਮਗੜ੍ਹੀਆ ਬੁੰਗਾ ਜਿਹੜਾ ਦਰਬਾਰ ਸਾਹਿਬ, ਉਹਦੇ ਦੋ ਮਨਾਰੇ, ਇਦਾਂ ਇਹ ਮਨਾਰੇ ਜਾਪਦੇ ਹਨ ਰਣ ਭੂਮੀ ਦੇ ਵਿੱਚ, ਏਡੇ ਲੰਮੇ ਕੱਦ ਵਾਲੇ ਯੋਧੇ। ਦੇਵੀ ਆਪ ਸਵਾਰੇ ਪੱਬ ਜਵੇਹਣੇ।
ਪਰਬਤਾਂ ਵਰਗੇ ਉੱਚੇ ਰਾਖਸ਼ਾਂ ਨੂੰ ਦੇਵੀ ਦੁਰਗਾ ਨੇ ਆਪਣੇ ਹੱਥੀਂ ਸਵਾਰਿਆ। ਆਪ ਸਵਾਰੇ ਭਾਵ ਕਹਿਣ ਤੋਂ ਆਪ ਆਪਣੀ ਹੱਥੀਂ ਮਾਰਿਆ ਹੈ। ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ। ਪਰ ਜਿਹੜੇ ਬਹਾਦਰ ਰਾਖਸ਼ ਜ਼ਰੂਰ ਸੀ, ਇਹ ਮਾੜੇ ਜ਼ਰੂਰ ਸੀ, ਪਰ ਬਹਾਦਰ ਵੀ ਬੜੇ ਸੀ। ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ। ਇਹੋ ਜਿਹੇ ਬਹਾਦਰ ਰਾਖਸ਼ ਸਨ, ਇਹ ਕਦੇ ਨਹੀਂ ਸੀ ਆਖਦੇ ਵੀ ਅਸੀਂ ਹਾਰ ਗਏ, ਕਹਿਣ ਤੋਂ ਭਾਵ ਹਾਰ ਨਹੀਂ ਸੀ ਮੰਨਦੇ। ਦੁਰਗਾ ਮਾਰਦੀ ਸੀ ਪਰ ਪਿੱਛੇ ਨਹੀਂ ਸੀ ਹਟਦੇ, ਹਾਰ ਨਹੀਂ ਸੀ ਮੰਨਦੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗ ਲੈ। ਤੇ ਜਿਹੜੀ ਦੁਰਗਾ ਚੰਡੀ ਹੈ, ਇਹਨੇ ਫਿਰ ਸਾਰੇ ਜਿਹੜੇ ਰਾਖਸ਼ ਚੰਗੀ ਤਰ੍ਹਾਂ ਸੰਘਾਰੇ, ਮਾਰ ਦਿੱਤੇ। ਹੱਥ ਦੇ ਵਿੱਚ ਖੜਗ ਨਾਮ ਖੰਡੇ ਦਾ, ਤਲਵਾਰ ਦਾ ਸ਼ਸਤਰ ਲੈ ਕੇ ਸਾਰੇ ਰਾਖਸ਼ ਸੰਘਾਰ ਦਿੱਤੇ। ਪੌੜੀ। ਉਮਲ ਲੱਥੇ ਯੋਧੇ ਮਾਰੂ ਵੱਜਿਆ। ਜਦੋਂ ਰਣ ਭੂਮੀ ਵਿੱਚ ਜੰਗ ਦਾ ਮਾਰੂ ਸਾਜ਼ ਵੱਜਿਆ ਹੈ ਨਾ, ਉਮਲ ਲੱਥੇ ਯੋਧੇ, ਉਦੋਂ ਫਿਰ ਸੂਰਮੇ ਬੜੇ ਉਤਸ਼ਾਹ ਦੇ ਨਾਲ ਜੰਗ ਕਰਨ ਲਈ ਫਿਰ ਮੈਦਾਨ ਦੇ ਵਿੱਚ ਆਏ ਹਨ। ਬੱਦਲ ਜਿਉ ਮਹਿਕਾਸੁਰ ਰਣ ਵਿੱਚ ਗੱਜਿਆ। ਜਿਹੜਾ ਮਹਿਕਾਸੁਰ ਦੈਂਤ ਆ, ਜਿਹਦਾ ਸਿਰ ਝੋਟੇ ਦਾ ਤੇ ਸਰੀਰ ਬੰਦਿਆਂ ਵਰਗਾ ਦੈਂਤ, ਬੱਦਲ ਜਿਉ ਮਹਿਕਾਸੁਰ ਰਣ ਵਿੱਚ ਗੱਜਿਆ। ਉਹ ਫਿਰ ਰਣ ਭੂਮੀ ਦੇ ਵਿੱਚ ਗੱਜਦਾ ਆ। ਫਿਰ ਬੱਦਲ ਜਿੰਨਾ ਬੱਦਲ ਗੜਗੜ ਕਰਕੇ ਗੱਜਦਾ, ਕਹਿੰਦੇ ਮਹਿਕਾਸੁਰ ਗੱਜਿਆ ਤੇ ਆਖਣ ਲੱਗਾ, ਇੰਦਰ ਜਿਹਾ ਯੋਧਾ ਮੈਥੋਂ ਭੱਜਿਆ। ਵੀ ਇੰਦਰ ਦੇਵਤਾ ਜਿਹੜਾ ਆ ਨਾ, ਦੇਵਤਿਆਂ ਦਾ ਰਾਜਾ ਇੰਦਰ, ਬੜਾ ਯੋਧਾ ਆ, ਉਹ ਵੀ ਮੈਥੋਂ ਭੱਜ ਗਿਆ ਸੀ ਡਰਦਾ। ਏਦਾਂ ਗੱਜ ਕੇ ਗੱਲ ਕਹਿੰਦਾ ਆ ਵੀ ਮੇਰੇ ਤੋਂ ਤਾਂ ਇੰਦਰ ਦੇਵਤਾ ਭੱਜ ਗਿਆ। ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਇਹ ਦੁਰਗਾ ਨਿਮਾਣੀ ਜਿਹੜੀ ਕੀ ਗੱਲ ਹੈ ਮੇਰੇ ਸਾਹਮਣੇ? ਇਹ ਨਿਮਾਣੀ ਜਿਹੀ ਦੁਰਗਾ ਕੀ, ਵਿਚਾਰੀ ਦੁਰਗਾ ਕੀ ਹੈ ਜਿਹੜੀ ਰਣ ਦੇ ਵਿੱਚ ਸੱਜੀ ਹੋਈ ਹੈ, ਰਣ ਦੇ ਵਿੱਚ ਆਈ ਹੋਈ ਆ। ਮੇਰੇ ਕੋਲ ਤਾਂ ਜਿਹੜਾ ਇੰਦਰ ਦੇਵਤਾ ਜਿਹੜਾ ਉਹ ਭੱਜ ਗਿਆ ਸੀ ਡਰਦਾ। ਜਦੋਂ ਇਸਨੇ ਸਵਰਗਪੁਰੀ ਦੇ ਉੱਤੇ ਹਮਲਾ ਕੀਤਾ ਆ, ਤਾਂ ਇਹਦੇ ਨਾਲ ਪਹਿਲਾਂ ਯੁੱਧ ਕਰਨ ਦਾ ਯਤਨ ਕੀਤਾ ਨਾ ਦੇਵਤਿਆਂ ਨੇ, ਤੇ ਕਹਿੰਦੇ ਬੱਦਲ ਜਿਉ ਮਹਿਕਾਸੁਰ ਰਣ ਵਿੱਚ ਗੱਜਿਆ। ਫਿਰ ਬੱਦਲ ਵਾਂਗੂ ਗੱਜ ਕੇ ਕਹਿੰਦਾ, ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਮੇਰੇ ਤੋਂ ਤਾਂ ਇੰਦਰ ਦੇਵਤਾ ਵਰਗਾ ਯੋਧਾ ਭੱਜ ਗਿਆ। ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਇਹ ਦੁਰਗਾ ਨਿਮਾਣੀ ਕੀ ਚੀਜ਼ ਹੈ? ਇਸ ਤਰ੍ਹਾਂ ਇਹ ਹੰਕਾਰ ਦੇ ਵਿੱਚ ਆਣ ਕੇ ਟਿੱਚਰ ਜਿਹੀ ਕਰਦਾ, ਇਹ ਕੀ ਚੀਜ਼ ਹੈ ਜਿਹੜੀ ਰਣ ਦੇ ਵਿੱਚ ਆਈ ਹੈ ਮੇਰੇ ਨਾਲ ਲੜਨ ਲਈ? ਪੌੜੀ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ। ਇਧਰੋਂ ਢੋਲ ਨਗਾਰੇ ਵੱਜਣੇ ਸ਼ੁਰੂ ਹੋ ਗਏ ਤੇ ਜੰਗ ਦਾ ਐਲਾਨ ਹੋ ਗਿਆ। ਉਤਸ਼ਾਹ ਦੇਣ ਲਈ ਨਗਾਰੇ ਵੀ ਵੱਜੇ ਤੇ ਦਲਾਂ ਮੁਕਾਬਲਾ, ਦੋਨਾਂ ਦਲਾਂ ਦੇ ਵਿੱਚ ਮੁਕਾਬਲਾ ਸ਼ੁਰੂ ਹੋ ਗਿਆ। ਤੀਰ ਫਿਰੈ ਰੈਬਾਰੇ ਆਹਮੋ ਸਾਹਮਣੇ। ਆਹਮੋ ਸਾਹਮਣੇ ਸੂਰਮਿਆਂ ਦੇ ਚੱਲ ਰਹੇ ਤੀਰ ਇਉਂ ਜਾਪਦੇ ਹਨ ਜਿਵੇਂ ਉਹ ਇਹਨਾਂ ਦੀ ਅਗਵਾਈ ਕਰ ਰਹੇ ਹੁੰਦੇ ਹਨ, ਜਿਵੇਂ ਤੀਰ ਇਹਨਾਂ ਦੇ ਜਥੇਦਾਰ ਹੁੰਦੇ ਹਨ, ਇਸ ਤਰ੍ਹਾਂ ਜਾਪਦੇ ਹਨ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ। ਇਹਨਾਂ ਚੱਲ ਰਹੇ ਤੀਰਾਂ ਦੀ ਮਾਰ ਨਾਲ ਅਗਣਤ ਭਾਵ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੁਣ, ਸੈਂਕੜੇ ਖਰਬਾਂ ਤੇ ਇਹਨਾਂ ਦੀ ਫੌਜ ਸੀ, ਬੇਸ਼ੁਮਾਰ ਸੂਰਮੇ ਜਿਹੜੇ ਮਾਰੇ ਗਏ ਹਨ। ਡਿਗੇ ਜਾਣ ਮਨਾਰੇ ਮਾਰੇ ਬਿੱਜ ਦੇ। ਬੜੇ ਵੱਡੇ ਵੱਡੇ ਸਰੀਰਾਂ ਵਾਲੇ ਸੂਰਮੇ ਇਉਂ ਮੈਦਾਨ ਦੇ ਵਿੱਚ ਡਿੱਗੇ ਪਏ ਹਨ ਮਾਣੋ ਬਿਜਲੀ ਦੇ ਪੈਣ ਦੇ ਨਾਲ ਵੱਡੇ ਵੱਡੇ ਬੁਰਜ ਡਿੱਗ ਪੈਣ। ਜਿਵੇਂ ਕੱਲ੍ਹ ਵੀ ਜ਼ਿਕਰ ਆਇਆ ਵੀ ਜਦੋਂ ਅਸਮਾਨੀ ਬਿਜਲੀ ਕਿਸੇ ਬੁਰਜ ਨੂੰ ਪਵੇ ਨਾ, ਉਹ ਡਿੱਗੇ ਜਿੱਦਾਂ, ਏਦਾਂ ਇਹ ਵੱਡੇ ਵੱਡੇ ਸਰੀਰ ਵਾਲੇ ਰਣ ਦੇ ਵਿੱਚ ਡਿੱਗ ਪਏ। ਖੁੱਲੀ ਵਾਲੀ ਦੈਂਤ ਅਹਾੜੇ ਸਭੇ ਸੂਰਮੇ। ਖੁੱਲਾਂ ਵਾਲੇ ਵਾਲੇ ਰਾਖਸ਼ ਜਿਹੜੇ ਝੋਟਿਆਂ ਵਾਂਗੂ ਅੜ ਰਹੇ ਸਨ ਅੱਗੋਂ, ਉਹ ਝੋਟਿਆਂ ਵਾਂਗੂ ਅੜ ਗਏ ਅੱਗੋਂ ਅਤੇ ਹਾਲ ਪਹਾਰਿਆਂ ਕਰਕੇ ਖੋਰੂ ਪਾਉਣ ਲੱਗੇ, ਬੜਾ ਸ਼ੋਰ ਸ਼ਰਾਬਾ ਕੀਤਾ। ਉਹਨਾਂ ਦਾ ਹਾਲ ਇਦਾਂ ਦੇ, ਉਹਨਾਂ ਦੇ ਕੇਸ ਖੁੱਲੇ ਹੋਏ ਹਨ, ਇਦਾਂ ਡਰਾਉਣੇ ਹਨ। ਸੁੱਤੇ ਜਾਨ ਜਟਾਲੇ ਭੰਗਾਂ ਖਾਏ ਕੈ। ਮੈਦਾਨ ਵਿੱਚ ਮਰੇ ਪਏ ਸੂਰਮੇ ਇਦਾਂ ਦੇ ਲੱਗਦੇ ਨੇ ਜਿਵੇਂ ਜਟਾਂ ਵਾਲੇ ਸਾਧੂ ਨਾ ਸੁੱਤੇ ਪਏ ਹੋਣ ਭੰਗ ਪੀ ਕੇ, ਭੰਗ ਖਾ ਕੇ, ਜਿਵੇਂ ਮਸਤ ਹੋ ਕੇ ਆਪਣੀ ਮਸਤੀ ਦੇ ਵਿੱਚ ਸੁੱਤੇ ਪਏ, ਇਦਾਂ ਇਹ ਨਜ਼ਾਰਾ ਦਿਖਦਾ ਪਿਆ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਨਾਲ ਧੌਸਾ ਭਾਰੀ। ਜੰਗ ਕਰਨ ਲਈ ਦੋਹਾਂ ਪਾਸਿਆਂ ਦੀਆਂ ਫੌਜਾਂ ਆਹਮੋ ਸਾਹਮਣੇ ਆ ਗਈਆਂ ਸਨ ਤੇ ਵੱਡੇ ਵੱਡੇ ਨਗਾਰੇ ਵੱਜਣ ਲੱਗ ਪਏ। ਕੜਕ ਉੱਠਿਆ ਫੌਜ ਤੇ ਵੱਡਾ ਹੰਕਾਰੀ। ਬੜਾ ਹੰਕਾਰੀ ਜਿਹੜਾ ਮਹਿਕਾਸੁਰ ਦੈਂਤ ਹੈ, ਫੌਜਾਂ ਸਾਹਮਣੇ ਆ ਕੇ ਬੜੇ ਜ਼ੋਰ ਦੇ ਨਾਲ ਕੜਕਿਆ, ਜਿਵੇਂ ਬੱਦਲ ਗੱਜਦਾ ਹੈ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਵੱਡੇ ਵੱਡੇ ਅਤੇ ਹਜ਼ਾਰਾਂ ਸੂਰਮੇ ਆਪਣੇ ਨਾਲ ਲੈ ਕੇ ਚੱਲਿਆ ਹੈ। ਜੰਗ ਕਰਨ ਲਈ ਤੁਰਿਆ ਨਾ, ਵੱਡੇ ਵੱਡੇ ਸੂਰਮੇ ਆਪਣੇ ਨਾਲ ਲੈ ਕੇ ਹੁਣ ਤੁਰ ਪਿਆ। ਮਿਆਣੋਂ ਖੰਡਾ ਧੂਹਿਆ ਮਹਿਕਾਸੁਰ ਭਾਰੀ। ਦੁਰਗਾ ਦੇ ਨਾਲ ਅੜਨ ਦੇ ਵਾਸਤੇ, ਦੁਰਗਾ ਦੇ ਨਾਲ ਜੰਗ ਕਰਨ ਦੇ ਲਈ ਮਹਿਕਾਸੁਰ ਦੈਂਤ ਨੇ ਮਿਆਨ ਦੇ ਵਿੱਚੋਂ ਬੜਾ ਭਾਰੀ ਭਾਰਾ ਖੰਡਾ ਬਾਹਰ ਕੱਢ ਲਿਆ। ਉਮਲ ਲੱਥੇ ਸੂਰਮੇ ਮਰ ਮਚੀ ਕਰਾਰੀ। ਜੰਗ ਕਰਨ ਲਈ ਸੂਰਮੇ ਬੜੇ ਉਮਲ ਉਤਸ਼ਾਹ ਨਾਲ ਮੈਦਾਨ ਵਿੱਚ ਨਿਕਲ ਆਏ ਤੇ ਬੜਾ ਭਿਆਨਕ ਯੁੱਧ ਹੋਣ ਲੱਗਾ। ਜਾਪੇ ਚੱਲੇ ਰਤ ਦੇ ਸਲਲੇ ਜਟ ਧਾਰੀ। ਸੂਰਮਿਆਂ ਦੇ ਸਰੀਰਾਂ ਵਿੱਚੋਂ ਨਿਕਲ ਰਿਹਾ ਖੂਨ ਇਦਾਂ ਜਾਪਦਾ ਆ ਜਿਵੇਂ ਸ਼ਿਵਜੀ ਜਿਹੜਾ ਨਾ ਉਹਦੀਆਂ ਜਟਾਂ ਦੇ ਵਿੱਚੋਂ ਗੰਗਾ ਨਦੀ ਵਗਦੀ ਪਈ ਆ। ਮੰਨਿਆ ਜਾਂਦਾ ਹੈ ਵੀ ਇਹ ਸਨਾਤਨ ਮਤ ਦੇ ਵਿੱਚ ਜਿਹੜਾ ਸ਼ਿਵਜੀ ਆ ਨਾ, ਜਿਹੜੀ ਗੰਗਾ ਨਦੀ ਆ ਉਹਦੀ ਜਟਾਂ ਦੇ ਵਿੱਚੋਂ ਨਿਕਲਦੀ ਆ।
ਗੁਰੂ ਸਾਹਿਬ ਕਹਿੰਦੇ ਇਹਨਾਂ ਰਾਖਸ਼ਾਂ ਨੂੰ ਮਾਰ ਇਦਾਂ ਪਈ ਆ ਤੇ ਇਹਨਾਂ ਦੇ ਸਰੀਰ ਦੇ ਵਿੱਚੋਂ ਲਹੂ ਜਿਹੜਾ ਇਦਾਂ ਨਿਕਲਦਾ ਪਿਆ ਜਿਵੇਂ ਸ਼ਿਵ ਜੀ ਦੇ ਵਿੱਚੋਂ, ਉਹ ਜਟਾਂ ਦੇ ਵਿੱਚੋਂ ਗੰਗਾ ਨਦੀ ਨਿਕਲਦੀ ਪਈ, ਇਦਾਂ ਇਹ ਖੂਨ ਦੀ ਨਦੀ ਇਹਨਾਂ ਦੇ ਜਿਹੜੇ ਅੰਦਰੋਂ ਚੱਲਦੀ ਪਈ ਰਾਖਸ਼ਾਂ ਦੇ। ਪੌੜੀ। ਸੱਟ ਪਈ ਜਮ ਧਾਣੀ ਦਲਾਂ ਮੁਕਾਬਲਾ। ਜਮ ਦੇ ਵਾਹਣ, ਸੱਟ ਪਈ ਜਮ ਧਾਣੀ, ਵਾਹਣ ਝੋਟੇ ਦੀ ਖੱਲ ਨਾਲ ਬੜੇ ਹੋਏ ਧੌਂਸੇ ਜਿਹੜੇ ਸਨ, ਭਾਵ ਜਿਹੜੇ ਵੱਡੇ ਵੱਡੇ ਨਗਾਰੇ ਨੇ ਨਾ, ਇਹ ਉਹ ਨਗਾਰੇ ਨੇ ਜਿਨ੍ਹਾਂ ਦੇ ਉੱਤੇ ਝੋਟੇ ਦਾ ਮਾਸ ਮੜਿਆ ਹੋਇਆ ਆ। ਜਦੋਂ ਉਹਦੇ ਤੇ ਸੱਟ ਪਈ ਜਮ ਧਾਣੀ, ਜਦੋਂ ਉਹਦੇ ਤੇ ਚੋਟ ਲੱਗੀ, ਸੱਟ ਲੱਗੀ ਤੇ ਆਵਾਜ਼ ਹੋਈ, ਫਿਰ ਕੀ ਹੋਇਆ? ਦਲਾਂ ਮੁਕਾਬਲਾ। ਫਿਰ ਮੁਕਾਬਲਾ ਸ਼ੁਰੂ ਹੋ ਗਿਆ। ਧੂਹੇ ਲਹੀ ਕਿਰਪਾਣੀ ਦੁਰਗਾ ਮਿਆਨ ਤੇ। ਉਧਰੋਂ ਮਹਿਕਾਸੁਰ ਦੈਂਤ ਆਇਆ ਸੀ, ਮਿਆਨ ਦੇ ਵਿੱਚੋਂ ਖੰਡਾ ਧੂ ਕੇ ਭਾਰੀ। ਹੁਣ ਇਧਰੋਂ ਧੂਹੇ ਲਹੀ ਕਿਰਪਾਣੀ ਦੁਰਗਾ ਮਿਆਨ ਤੇ, ਤੇ ਦੁਰਗਾ ਨੇ ਵੀ ਫਿਰ ਮਿਆਨ ਦੇ ਵਿੱਚੋਂ ਵੱਡੀ ਕਿਰਪਾਨ ਜਿਹੜੀ ਹੈ ਧੂ ਲਈ, ਬਾਹਰ ਕੱਢ ਲਈ। ਚੰਡੀ ਰਾਖਸ਼ ਖਾਣੀ ਵਾਹੀ ਦੈਂਤ ਨੂੰ। ਦੇਵੀ ਨੇ ਰਾਖਸ਼ਾਂ ਨੂੰ ਖਤਮ ਕਰ ਲਈ। ਤਲਵਾਰ ਦਾ ਵਾਰ ਮਹਿਕਾਸੁਰ ਦੈਂਤ ਉੱਤੇ ਕੀਤਾ ਹੈ। ਕੋਪਰ ਚੂਰ ਚਵਾਣੀ ਲੱਥੀ ਕਰਗਲੈ। ਦੁਰਗਾ ਦੀ ਮਾਰੀ ਤਲਵਾਰ ਮਹਿਕੇ ਦੈਂਤ ਦੀ ਖੋਪੜੀ, ਖੋਪਰ ਚੂਰ ਚਵਾਣੀ, ਖੋਪੜੀ, ਫਿਰ ਖੋਪੜੀ ਨੂੰ ਚੂਰ ਚੂਰ ਕਰਕੇ ਮੂੰਹ ਥਾਣੀ ਨਿਕਲ ਕੇ ਪਿੰਜਰ ਵਿੱਚ ਧੱਸ ਗਈ। ਸਿਰ ਤੇ ਵਾਰ ਕੀਤਾ, ਖੋਪੜੀ ਭੰਨੀ, ਇਸ ਤਰ੍ਹਾਂ ਪਿੰਜਰ ਜਿਹੜਾ ਸਰੀਰ ਦੇ ਵਿੱਚ ਜਿਹੜੀ ਖੁੱਭ ਗਈ ਹੈ। ਭਾਖਰ ਤੁਰਾਂ ਪਲਾਣੀ ਰੜਕੀ ਧੌਲ ਜਾਏ। ਘੋੜੇ ਦੀ ਕਾਠੀ ਤੇ ਤਾਹਰੂ ਨੂੰ ਚੀਰਦੀ ਹੋਈ ਧਰਤੀ ਦੇ ਨਾਲ ਟਕਰਾਈ ਆ। ਘੋੜੇ ਤੇ ਬੈਠਾ ਆ ਨਾ ਉਹ, ਖੋਪੜੀ ਤੇ ਵੱਜੀ ਆ, ਚੀਰਦੀ ਹੋਈ ਧੜ ਤੱਕ ਗਈ ਆ ਪਿੰਜਰ। ਫਿਰ ਉਹਨੂੰ ਚੀਰਦੀ ਅੱਗੋਂ ਜਿਹੜੇ ਘੋੜੇ ਤੇ ਸਵਾਰ ਆ, ਉਸ ਘੋੜੇ ਦੀ ਕਾਠੀ ਨੂੰ ਚੀਰ ਕੇ ਫਿਰ ਜਿਹੜੀ ਹੈ ਜ਼ਮੀਨ ਦੇ ਵਿੱਚ ਧੱਸ ਗਈ ਹੈ। ਲੈਦੀ ਅਗਾ ਸਿਧਾਣੀ ਸਿੰਘਾਂ ਧੌਲਦਿਆਂ। ਅੱਗੇ ਮਹਾਰਾਜ ਕਥਨ ਕਰਦੇ, ਫਿਰ ਇਸ ਤੋਂ ਅੱਗੇ ਉਹ ਤਲਵਾਰ ਧਰਤੀ ਨੂੰ ਪਾਰ ਕਰਕੇ ਧਰਤੀ ਨੂੰ ਚਿੱਕਣ ਵਾਲੇ ਬਲਦ ਦੇ ਸਿੰਗਾਂ ਉੱਤੇ ਵੱਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਵੇਂ ਮਹਾਰਾਜ ਨੇ ਕਥਨ ਕੀਤਾ, ਜਿਹੜੀ ਪਹਿਲਾਂ ਮਹਿਕਾਸੁਰ ਦੈਂਤ ਦੇ ਸਿਰ ਤੇ ਮਾਰੀ, ਉਹਦਾ ਸਿਰ ਚੀਰ ਕੇ ਉਹਦੇ ਪਿੰਜਰ ਉਹਦੇ ਛਾਤੀ ਤੱਕ ਗਈ, ਉਹਨੂੰ ਚੀਰ ਕੇ, ਘੋੜੇ ਨੂੰ ਚੀਰ ਕੇ ਫਿਰ ਧਰਤੀ ਨੂੰ ਚੀਰਿਆ। ਤੇ ਮੰਨਿਆ ਜਾਂਦਾ ਨਾ ਵੀ ਇੱਕ ਬਲਦ ਨੇ ਸਿੰਗਾਂ ਤੇ ਧਰਤੀ ਚੁੱਕੀ ਆ। ਉਸ ਤਰ੍ਹਾਂ ਫਿਰ ਮਹਾਰਾਜ ਨੇ ਉਹਦਾ ਇਸਤੇਮਾਲ ਕਰਕੇ ਦ੍ਰਿਸ਼ਟਾਂਤ ਇਹ ਦ੍ਰਿਸ਼ ਦਿਖਾਇਆ, ਪਰ ਉਹ ਜਿਹੜੇ ਸਿੰਗ ਵੀ ਚੀਰ ਦਿੱਤੇ, ਉਹਦਾ ਸਿਰ ਵੀ ਉਸ ਬਲਦ ਦਾ ਚੀਰ ਦਿੱਤਾ।
ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ, ਦੁਸ਼ਮਣ ਮਹਿਕੇ ਦੈਂਤ ਨੂੰ ਮਾਰ ਕੇ ਉਹ ਤਲਵਾਰ ਕਛੂ ਦੇ ਸਿਰ ਤੇ ਜਾ ਲੱਗੀ ਹੈ, ਜਿਹੜੇ ਕਛੂ ਤੇ ਫਿਰ ਚੜਿਆ ਫਿਰਦਾ ਹੈ ਮਹਿਕਾਸੁਰ ਦੈਂਤ। ਵੱਡੇ ਗੰਨ ਤਿਖਾਣੀ ਮੋਏ ਖੇਤ ਵਿੱਚ, ਰਣ ਭੂਮੀ ਵਿੱਚ ਰਾਖਸ਼ ਮਰੇ ਪਏ ਹਨ। ਜਿਵੇਂ ਇਦਾਂ ਮਰੇ ਪਏ ਨੇ, ਜਿਵੇਂ ਵੱਡੇ ਗੰਨ ਤੇ ਖਾਣੀ, ਜਿਵੇਂ ਤਰਖਾਣ ਕੋਈ ਰੁੱਖ ਨੂੰ ਵੱਢ ਕੇ ਸੁੱਟ ਦਿੰਦਾ ਨਾ, ਇਸ ਤਰ੍ਹਾਂ ਇਹ ਦੈਂਤ ਵੱਡੇ ਵੱਡੇ ਰੁੱਖਾਂ ਦੀ ਨਿਆਈ ਜਾਪਦੇ ਹਨ। ਰਣ ਵਿੱਚ ਕੱਤੀ ਘਾਣੀ ਲਹੂ ਮਿੱਝ ਦੀ, ਜੰਗ ਦੇ ਮੈਦਾਨ ਦੇ ਵਿੱਚ ਗਾਰਾ ਹੋ ਗਿਆ, ਘਾਣੀ ਹੋ ਗਈ। ਕਾਹਦੀ ਹੋਈ? ਲਹੂ ਦੀ ਤੇ ਚਰਬੀ ਦੀ ਘਾਣੀ ਹੋ ਗਈ। ਇਸ ਤਰ੍ਹਾਂ ਚਿੱਕੜ ਜਿਹਾ ਹੋ ਗਿਆ, ਇੱਕ ਪਾਸੇ ਖੂਨ ਦਾ ਤੇ ਨਾਲ ਚਰਬੀ ਦਾ, ਇਸ ਤਰ੍ਹਾਂ ਚਿੱਕੜ ਹੋ ਗਿਆ। ਇਹ ਜੰਗ ਦਾ ਹਾਲ ਪਿਆ। ਚਾਰੇ ਯੁੱਗ ਕਹਾਣੀ ਚਲਗ ਤੇਗ ਦੀ, ਜੰਗ ਦੇ ਮੈਦਾਨ ਦੇ ਵਿੱਚ ਸੂਰਮਿਆਂ ਦੀ ਜਿਹੜੀ ਚਰਬੀ ਦੀ ਘਾਣੀ ਹੋਈ ਪਈ ਸੀ, ਇਸ ਤਰ੍ਹਾਂ ਦਾ ਜਿਹੜਾ ਹਾਲ ਪਿਆ ਆ ਨਾ। ਤੇ ਇਹ ਜਿਹੜੀ ਸਾਖੀ ਆ ਦੇਵੀ ਦੁਰਗਾ ਵਾਹੀ, ਜਿਹੜੀ ਤਲਵਾਰ ਵਾਹੀ ਆ ਨਾ, ਬਹਾਦਰੀ ਦੀ ਕਥਾ ਆ ਜਿਹੜੀ, ਚਾਰੇ ਯੁੱਗ ਕਹਾਣੀ ਚੱਲਗ ਤੇਗ ਦੀ, ਉਹਦੀ ਤੇਗ ਦੀ, ਉਹਦੀ ਬਹਾਦਰੀ ਦੀ ਕਹਾਣੀ ਜਿਹੜੀ ਹੈ ਚੌਹਾਂ ਯੁੱਗਾਂ ਦੇ ਵਿੱਚ ਚੱਲੇਗੀ, ਭਾਵ ਅਟਲ ਇਹ ਚੱਲਦੇ ਰਹੇਗੀ। ਬਿੱਧਣ ਖੇਤ ਵਿਹਾਣੀ ਮਹਿਕੈ ਦੈਂਤ ਨੂੰ, ਮਹਿਕਾਸੁਰ ਦੈਂਤ ਦੇ ਸਿਰ ਤੇ ਦੁੱਖਾਂ ਦੀ ਬੜੀ ਸਖਤ ਘੜੀ ਬੀਤੀ। ਉਸ ਵੇਲੇ ਬੜਾ ਜ਼ਖਮੀ ਹੋ ਗਿਆ, ਇਸ ਤਰ੍ਹਾਂ ਬਹੁਤ ਕੁਰਲਾ ਕੇ ਮਰਦਾ ਹੈ। ਪੌੜੀ। ਏਤੀ ਮਹਿਕਾਸੁਰ ਦੈਂਤ ਮਾਰੇ ਦੁਰਗਾ ਘਾਇਆ। ਬੜੇ ਤਸੀਹੇ ਦੇ ਕੇ ਫਿਰ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਚੌਹਾਂ ਲੋਕਾਂ ਦੀ ਮਹਾਰਾਣੀ ਦੁਰਗਾ ਨੇ ਆਪਣੇ ਸ਼ੇਰ ਨੂੰ ਨਚਾਉਣਾ ਕੀਤਾ। ਏਤੀ ਮਹਿਕ ਦੈਂਤ ਮਾਰੇ ਦੁਰਗਾ ਘਾਇਆ, ਚੌਦੇ ਲੋਕ ਰਾਣੀ ਸਿੰਘ ਨਚਾਇਆ। ਮਹਿਕਾਸੁਰ ਦੈਂਤ ਨੂੰ ਮਾਰ ਕੇ ਫਿਰ 14 ਲੋਕਾਂ ਦੀ ਰਾਣੀ ਬਣ ਗਈ, ਕਿਉਂਕਿ ਉਹ ਇਹਨਾਂ ਨੇ ਪਹਿਲਾਂ ਇਹ ਲੋਕ ਜਿੱਤੇ ਸਨ, ਫਿਰ ਉਹਨਾਂ ਤੋਂ ਰਾਣੀ ਇਹ ਦੁਰਗਾ ਨੇ ਜਿੱਤ ਲਈ। ਸਿੰਘ ਨਚਾਇਆ, ਸਿੰਘ ਨਾਮ ਸ਼ੇਰ ਦਾ, ਫਿਰ ਜਿਹੜਾ ਹੈ ਆਪਣਾ ਸ਼ੇਰ ਨਚਾਉਂਦੀ ਹੈ ਖੁਸ਼ੀ ਦੇ ਵਿੱਚ। ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਬੜੇ ਬੜੇ ਜਟਾਂ ਵਾਲੇ ਰਾਖਸ਼ ਤੇ ਆਗੂ ਸੂਰਮੇ ਦੁਰਗਾ ਨੇ ਜੰਗ ਵਿੱਚ ਹੀ ਮਾਰ ਦਿੱਤੇ। ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ, ਇਦਾਂ ਮਾਰੇ ਆ, ਫਿਰ ਇਦਾਂ ਸਬਕ ਸਿਖਾਇਆ ਆ, ਉੱਠ ਕੇ ਪਾਣੀ ਵੀ ਨਹੀਂ ਮੰਗਦੇ। ਜਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ, ਸੂਰਮੇ ਰਣ ਭੂਮੀ ਵਿੱਚ ਇਉਂ ਮਸਤ ਹੋਏ ਫਿਰਦੇ ਹਨ ਮਾਣੋ ਪਠਾਨ ਰਾਗ ਨੂੰ ਸੁਣ ਕੇ ਮਸਤੀ ਵਿੱਚ ਝੂਮਦੇ ਹਨ। ਜਿੱਦਾਂ ਪਠਾਨ ਜਿਹੜੇ ਹਨ ਨਾ ਵੀ ਉਹ ਜਿਹੜਾ ਅਫਗਾਨਿਸਤਾਨ ਵੱਲ ਦਾ ਇਲਾਕਾ ਹੈ ਨਾ, ਉਹ ਨੱਚਦੇ ਆ ਫਿਰ ਰਾਗ ਸੁਣ ਕੇ, ਤੇ ਬੜੇ ਮਸਤੀ ਜਿਹੇ 'ਚ ਨੱਚਦੇ, ਉਹਨਾਂ ਦਾ ਨਾਚ ਬੜਾ ਮਸ਼ਹੂਰ ਆ, ਮਸਤੀ ਜਿਹੀ 'ਚ ਨੱਚਦੇ ਹੁੰਦੇ ਨੇ। ਤੇ ਜਿੱਦਾਂ ਫਿਰ ਉਹ ਨੱਚਦੇ ਹਨ, ਇਦਾਂ ਪ੍ਰਤੀਤ ਹੁੰਦਾ ਸੂਰਮੇ ਰਣ ਭੂਮੀ ਵਿੱਚ ਇਦਾਂ ਮਸਤ ਹੋਏ ਫਿਰਦੇ ਸਨ, ਜਿੱਦਾਂ ਮਸਤੀ ਦੇ ਵਿੱਚ ਕੋਈ ਨੱਚਦਾ ਹੈ ਪਠਾਨ।
ਰਤੂ ਦੇ ਹੜ੍ਹ ਵਾਣੀ ਚੱਲੇ ਬੀਰ ਖੇਤ। ਸੂਰਮਿਆਂ ਦੇ ਸਰੀਰਾਂ ਵਿੱਚ ਰਤੂ ਨਾਮ ਲਹੂ ਦਾ ਹੁੰਦਾ। ਲਹੂ ਨਿਕਲ ਕੇ ਦਰਿਆ ਦਾ ਹੜ੍ਹ ਵਾਂਗੂ ਚੱਲ ਪਿਆ। ਜਿੱਦਾਂ ਦਰਿਆ ਚੱਲਦਾ ਨਾ, ਦਰਿਆ 'ਚ ਹੜ੍ਹ ਆਉਂਦੇ ਨੇ, ਏਦਾਂ ਫਿਰ ਖੂਨ ਦੇ ਹੜ੍ਹ ਆਏ। ਉਹਨਾਂ ਦੇ ਸਰੀਰ ਤੇ ਏਡੇ ਵੱਡੇ ਸਨ ਨਾ, ਪਰਬਤਾਂ ਜਿੱਡੇ, ਮਨਾਰਾਂ ਜਿੱਡੇ, ਤੇ ਖੂਨ ਕਿੰਨਾ ਹੋਊਗਾ ਆਪੇ ਹਿਸਾਬ ਲਾ ਲਈਏ। ਤਾਂ ਫਿਰ ਖੂਨਾਂ ਦੇ ਹੜ੍ਹ ਆ ਗਏ। ਪੀਤਾ ਫੁੱਲ ਇਆਣੀ ਘੁੰਮਣ ਸੂਰਮੇ। ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਇਸ ਤਰ੍ਹਾਂ ਮਸਤ ਹੋਏ ਘੁੰਮ ਰਹੇ ਹਨ, ਜਿਵੇਂ ਕੋਈ ਨਿਆਣਾ ਜਿਹੜਾ ਆ ਨਾ, ਪੀਤਾ ਫੁੱਲ, ਫੁੱਲ ਨਾਮ ਪੋਸਤ ਦਾ ਆ, ਇਆਣੀ ਨਾਮ ਨਿਆਣੇ ਦਾ ਆ, ਬੱਚੇ ਦਾ। ਘੁੰਮਣ ਸੂਰਮੇ ਇਸ ਤਰ੍ਹਾਂ ਘੁੰਮਦੇ ਜਿਵੇਂ ਕੋਈ ਬੱਚਾ ਗਲਤੀ ਦੇ ਨਾਲ ਪੋਸਤ ਪੀ ਲਵੇ ਤੇ ਉਹਦੇ ਤੇ ਨਸ਼ਾ ਹੋ ਜਾਵੇ ਤੇ ਜਿੱਦਾਂ ਉਹ ਘੁੰਮਦਾ ਆ ਫਿਰ ਮਸਤੀ ਦੇ ਨਾਲ, ਏਦਾਂ ਸੂਰਮੇ ਆਪਣੀ ਮਸਤੀ ਦੇ ਵਿੱਚ ਮੈਦਾਨ ਦੇ ਵਿੱਚ ਘੁੰਮਦੇ ਪਏ। ਪੌੜੀ। ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ। ਰਾਖਸ਼ਾਂ ਨੂੰ, ਮਹਿਕਾਸੁਰ ਨੂੰ ਮਾਰ ਕੇ ਦੇਵਤਿਆਂ ਨੂੰ ਰਾਜ ਦੇ ਦਿੱਤਾ ਦੁਰਗਾ ਨੇ। ਰਾਜ ਸਾਜ ਇੰਦਰ ਨੂੰ ਦੇ ਦਿੱਤਾ ਤੇ ਆਪ ਅਲੋਪ ਹੋ ਗਈ, ਆਪ ਅੰਤਰ ਧਿਆਨ ਹੋ ਗਈ। ਈਸ਼ਰ ਦੀ ਵਰਦਾਨੀ ਹੋਈ ਜਿਤ ਦਿਨ, ਜਿਸ ਦਿਨ ਸ਼ਿਵ ਜੀ ਦੀ ਵਰਦਾਨ ਦੀ ਘੜੀ ਆਈ ਹੈ, ਸੁੰਭ ਨਿਸੁੰਭ ਘੁਮਾਨੀ ਜਨਮੇ ਸੂਰਮੇ। ਉਸ ਦਿਨ ਫਿਰ ਬੜੇ ਹੰਕਾਰ ਵਾਲੇ ਦੋ ਹੋਰ ਦੈਂਤ ਜੰਮੇ। ਇੱਕ ਦਾ ਨਾਮ ਸੁੰਭ ਹੈ ਤੇ ਉਹਦੇ ਭਰਾ ਦਾ ਨਾਮ ਨਿਸੁੰਭ ਹੈ। ਇਧਰੋਂ ਅਜੇ ਮਹਿਕਾਸੁਰ ਨੂੰ ਮਾਰ ਕੇ ਇੰਦਰ ਨੂੰ ਰਾਜ ਦਿੱਤਾ ਹੀ ਸੀ, ਪਰ ਹੋਇਆ ਕਿ ਫਿਰ ਅੱਗੋਂ ਹੋਰ ਜੰਮ ਪਏ ਆ। ਹਮੇਸ਼ਾ ਦੁਨੀਆ 'ਚ ਇਦਾਂ ਹੀ ਹੁੰਦਾ ਰਿਹਾ ਨਾ, ਇੱਕ ਨੂੰ ਮਾਰ ਕੇ ਬਾਦਸ਼ਾਹ ਬਹਿੰਦਾ ਤੇ ਫਿਰ ਕੋਈ ਨਾ ਕੋਈ ਬਾਗੀ ਉੱਠ ਪੈਂਦਾ ਆ। ਇੱਧਰ ਫਿਰ ਹੁਣ ਇੰਦਰ ਹੋਣੀ ਅਜੇ ਬੈਠੇ ਹੀ ਆ ਵੀ ਚਲੋ ਮਾਤਾ ਨੇ ਰਾਜ ਦੇ ਦਿੱਤਾ। ਉਧਰ ਦੂਜੇ ਪਾਸੇ ਸੁੰਭ ਨਿਸੁੰਭ ਗੁਮਾਨੀ ਜਨਮੇ ਸੂਰਮੇ, ਇਹ ਵੀ ਬੜੇ ਹੰਕਾਰੀ ਆ। ਤੇ ਮਹਾਰਾਜ ਨੇ ਸੂਰਮੇ ਸ਼ਬਦ ਵਰਤਿਆ ਹੈ, ਪਰ ਸੂਰਬੀਰ ਸੂਰਮੇ ਪੈਦਾ ਹੋ ਗਏ। ਇੰਦਰ ਦੀ ਰਾਜਧਾਨੀ ਪੱਕੀ, ਵਾਹਿਗੁਰੂ, ਇੰਦਰ ਦੀ ਰਾਜਧਾਨੀ ਤੱਕੀ ਜਿੱਤਣੀ। ਇਹਨਾਂ ਨੇ ਇਹ ਗੱਲ ਤੱਕੀ, ਤੱਕੀ ਤੋਂ ਭਾਵ ਇਸ ਗੱਲ ਦਾ ਇਰਾਦਾ ਕੀਤਾ, ਆਪਸ 'ਚ ਸਲਾਹ ਕੀਤੀ, ਜਿਹੜੀ ਇੰਦਰ ਦੀ ਰਾਜਧਾਨੀ ਭਾਵ ਸਵਰਗ ਲੋਕ ਆ ਨਾ ਭਰਾ, ਹੁਣ ਇਹ ਜਿੱਤਣੀ ਹੈ। ਇਹਨਾਂ ਦੋਵਾਂ ਦੈਂਤਾਂ ਨੇ ਫੈਸਲਾ ਕੀਤਾ। ਪੌੜੀ। ਇੰਦਰਪੁਰੀ ਤੇ ਧਾਵਨਾ ਵੜ ਯੋਧੇ ਮਤਾ ਪਕਾਇਆ। ਇੰਦਰਪੁਰੀ ਤੋਂ ਭਾਵ ਹੈ ਸਵਰਗ ਲੋਕ। ਸਵਰਗ ਲੋਕ ਤੇ ਬੋਲਣ ਦਾ ਇਹਨਾਂ ਰਾਖਸ਼ਾਂ ਨੇ ਮਤਾ ਪਕਾਇਆ, ਸਲਾਹ ਪੱਕੀ ਕਰ ਲਈ। ਇਹਨਾਂ ਨੇ ਆਪਸ 'ਚ ਇਹ ਮਤਾ ਕਰ ਲਿਆ ਵੀ ਹੁਣ ਸਵਰਗ ਨੂੰ ਜਿੱਤੀਏ। ਹਜੇ ਨਵਾਂ ਨਵਾਂ ਰਾਜ ਇਹਨਾਂ ਕੋਲ ਆਇਆ ਸੀ ਮਹਿਕਾਸੁਰ ਤੋਂ ਵਾਪਸ। ਇੱਧਰ ਫਿਰ ਦੋ ਜਿਹੜੀ ਮੁਸੀਬਤਾਂ ਖੜੀਆਂ ਹੋ ਗਈਆਂ, ਸੁੰਭ ਨਿਸੁੰਭ। ਹੁਣ ਇਰਾਦਾ ਕਰ ਲਿਆ ਵੀ ਇੰਦਰ ਤੋਂ ਇਹ ਵਾਪਸ ਲੈਣਾ ਰਾਜ। ਸੰਝ ਪਟੇਲਾ ਪਾਖਰਾ ਪਿੜ ਸੰਧਾ ਸਾਜ ਬਣਾਇਆ।
ਜੰਗ ਕਰਨ ਲਈ ਸੰਜੋਆਂ ਬਣਾਈਆਂ, ਫਿਰ ਲੋਹੇ ਦੀਆਂ ਜਾਲੀਆਂ, ਇਸ ਤਰ੍ਹਾਂ ਜੰਗੀ ਸਮਾਨ ਇਹਨਾਂ ਨੇ, ਰਾਖਸ਼ਾਂ ਨੇ ਇਕੱਠਾ ਕਰ ਲਿਆ। ਜੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ। ਕਈ ਖੂਹਣੀਆਂ ਫੌਜਾਂ ਰਣ ਭੂਮੀ ਵੱਲ ਤੁਰ ਪਈਆਂ, ਬਹੁਤ ਬੇਸ਼ੁਮਾਰ ਫੌਜਾਂ, ਜਿਨ੍ਹਾਂ ਦੇ ਚੱਲਣ ਦੇ ਨਾਲ ਜਦੋਂ ਮਿੱਟੀ ਉੱਡੀ ਨਾ, ਅਸਮਾਨ ਗਰਦੀ ਛਾਇਆ, ਉਸ ਦੇ ਜਿਹੜੀ ਧੂੜ ਜਿਹੜੀ ਸੀ ਉਹ ਅਸਮਾਨ ਤੇ ਛਾ ਗਈ, ਅਸਮਾਨ ਵੀ ਨਜ਼ਰ ਨਹੀਂ ਆਉਂਦਾ। ਕਹਿਣ ਤੋਂ ਭਾਵ ਬੇਅੰਤ ਬੇਸ਼ੁਮਾਰ ਫੌਜ ਜਿਹੜੀ ਹੈ ਉਹ ਇੰਦਰਪੁਰੀ ਵੱਲ ਤੁਰੀ ਹੈ। ਰੋਹ ਸੁੰਭ ਨਿਸੁੰਭ ਸਿਧਾਇਆ, ਬੜੇ ਕ੍ਰੋਧ ਦੇ ਨਾਲ, ਰੋਹ ਦੇ ਨਾਲ, ਗੁੱਸੇ ਦੇ ਨਾਲ ਸੁੰਭ ਤੇ ਨਿਸੁੰਭ ਰਾਖਸ਼ਾਂ ਦੀਆਂ ਫੌਜਾਂ ਲੈ ਕੇ ਇੰਦਰਪੁਰੀ ਤੇ ਹਮਲਾ ਕਰ ਦਿੱਤਾ। ਪੌੜੀ। ਸੁੰਭ ਨਿਸੁੰਭ ਅਲਾਇਆ ਵਡ ਯੋਧੀ ਸੰਘਰਾਵੇ। ਸੁੰਭ ਤੇ ਨਿਸੁੰਭ ਸੈਨਾ ਨੂੰ ਚੱਲਣ ਦਾ ਹੁਕਮ ਦਿੱਤਾ। ਉਸ ਸਮੇਂ ਸੂਰਮਿਆਂ ਨੇ ਜੰਗੀ ਮਾਰੂ ਵਾਜੇ ਵਜਾਏ ਨੇ, ਵਡ ਯੋਧ ਸੰਘਰ ਵਾਏ, ਤੇ ਉਹਨਾਂ ਨੇ ਫਿਰ ਜੰਗੀ ਵਾਜੇ ਵੀ ਵਜਾਏ ਹਨ। ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਜੰਗ ਦੇ ਮਾਰੂ ਵਾਜੇ ਭਾਵ ਧੌਂਸੇ ਵੱਜਣ ਨਾਲ ਸੂਰਮਿਆਂ ਦੇ ਅੰਦਰ ਜੋਸ਼ ਪੈਦਾ ਹੋ ਗਿਆ। ਘੁਰੇ ਦਮਾਮੇ ਦੋਹਰੇ ਜਮ ਵਾਹਨ ਜਿਉ ਅਰੜਾਏ। ਤੇ ਉਹ ਘੋੜਿਆਂ ਤੇ ਸਵਾਰ ਹੋ ਕੇ ਉਹਨਾਂ ਨੂੰ ਨਚਾਉਣ ਲੱਗੇ ਹਨ। ਘੋੜਿਆਂ ਤੇ ਸਵਾਰ ਹਨ ਰਾਖਸ਼ ਤੇ ਨਾਲ ਨਚਾਉਂਦੇ ਹਨ। ਤੇ ਫਿਰ ਬੜੇ ਅਰੜਾਏ ਤੇ ਝੋਟੇ ਵਾਂਗੂ ਅੜ ਗਏ, ਪਿੱਛੇ ਨਹੀਂ ਹਟਦੇ। ਜਿਵੇਂ ਦੋ ਝੋਟੇ ਲੜਦੇ ਨਾ ਸਿੰਗ ਅੜਾ ਕੇ, ਇਦਾਂ ਅੜ ਗਏ ਫਿਰ ਵੀ ਹੁਣ ਰਾਜ ਇੰਦਰਪੁਰੀ ਦਾ ਲੈਣਾ ਹੀ ਆ। ਦੇਉ ਦਾਨੁ ਲੁੱਝਣ ਆਏ, ਦੇਵਤੇ ਤੇ ਦੈਂਤ ਜੰਗ ਕਰਨ ਲਈ ਰਣ ਭੂਮੀ ਵਿੱਚ ਆ ਗਏ। ਇਧਰੋਂ ਦੇਵਤਿਆਂ ਨੇ ਵੀ ਥੋੜੀ ਕੋਸ਼ਿਸ਼ ਤਾਂ ਕੀਤੀ ਹੈ ਵੀ ਚਲੋ ਲੜੀਏ, ਹੁਣ ਇਹ ਰਣ ਦੇ ਵਿੱਚ ਆ ਗਏ। ਪੌੜੀ ਵਾਹਿਗੁਰੂ। ਪੌੜੀ। ਦਾਨੋ ਦੇਉ ਅਨਾਗੀ ਸੰਘਰ ਰਚਿਆ। ਰਾਖਸ਼ਾਂ ਤੇ ਦੇਵਤਿਆਂ ਨੇ ਇੱਕ ਰਸ ਭਾਵ ਲਗਾਤਾਰ ਨਿਰੰਤਰ ਯੁੱਧ ਸ਼ੁਰੂ ਕਰ ਦਿੱਤਾ। ਫੁੱਲ ਖਿੜੇ ਜਣ ਬਾਗੀ ਬਾਣੇ ਯੋਧਿਆਂ। ਦੋਹਾਂ ਪਾਸਿਆਂ ਦੇ ਸੂਰਮਿਆਂ ਨੇ ਰੰਗ ਬਰੰਗੀਆਂ ਵਰਦੀਆਂ ਪਾਈਆਂ ਹੋਈਆਂ ਨੇ, ਰਾਖਸ਼ਾਂ ਨੇ ਤੇ ਦੇਵਤਿਆਂ ਨੇ। ਇਉਂ ਜਾਪ ਰਿਹਾ ਮਹਾਰਾਜ ਕਹਿੰਦੇ ਬਾਗੀ ਬਾਣੇ ਯੋਧਿਆਂ, ਜਿਵੇਂ ਕੋਈ ਬਾਗ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਣ, ਇਸ ਤਰ੍ਹਾਂ ਮੈਦਾਨ ਦੇ ਵਿੱਚ ਲੱਗੀ ਜਾਂਦਾ। ਭੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ। ਭੂਤਾਂ ਇੱਲਾਂ ਤੇ ਭਾਵਾਂ ਨੇ ਮਰੇ ਹੋਏ ਸੂਰਮਿਆਂ ਦੇ ਗੋਸ਼ਤ ਮਾਸ ਖਾਧਾ, ਉਹਨਾਂ ਦੀ ਤਾਂ ਮੌਜ ਬਣ ਗਈ। ਇਹਨਾਂ ਨੇ, ਭੂਤਾਂ ਨੇ, ਇੱਲਾਂ ਨੇ, ਕਾਵਾਂ ਨੇ, ਇਹਨਾਂ ਨੇ ਮਾਸ ਵੀ ਖਾਧਾ ਉੱਤੇ। ਹੁੰਮੜ ਧੁੰਮੜ ਜਾਗੀ ਘੱਤੀ ਸੂਰਿਆਂ। ਰਣ ਭੂਮੀ ਵਿੱਚ ਸੂਰਮਿਆਂ ਨੇ ਰੌਲਾ ਪਾ ਕੇ ਬੜੀ ਧੁੰਮ ਮਚਾਈ ਹੋਈ ਹੈ। ਪੌੜੀ।
ਸੱਟ ਪਈ ਨਗਾਰੇ ਦਲਾਂ ਮੁਕਾਬਲਾ। ਰਣ ਭੂਮੀ ਵਿੱਚ ਦੋਵਾਂ ਪਾਸਿਆਂ ਦੀ ਫੌਜਾਂ ਆ ਗਈਆਂ, ਨਗਾਰਿਆਂ ਤੇ ਡੱਗੇ ਲੱਗਣੇ ਸ਼ੁਰੂ ਹੋ ਗਏ ਅਤੇ ਜੰਗ ਵੀ ਸ਼ੁਰੂ ਹੋ ਗਿਆ। ਦਿੱਤੇ ਦੇਉ ਭਜਾਏ ਮਿਲ ਕੈ ਰਾਖਸ਼ੀ। ਰਾਖਸ਼ਾਂ ਨੇ ਇਕੱਠੇ ਹੋ ਕੇ ਇਹੋ ਜਿਹੇ ਕਰੜਾ ਹੱਲਾ ਕੀਤਾ ਕਿ ਦੇਵਤੇ ਮੈਦਾਨ ਛੱਡ ਕੇ ਭੱਜ ਗਏ। ਦੇਵਤਿਆਂ ਦੀ ਫਿਰ ਹਾਰ ਹੋ ਗਈ ਸੁੰਭ ਨਿਸੁੰਭਾਂ ਤੋਂ। ਉਹਨਾਂ ਨੇ ਬੜਾ ਭਾਰਾ ਹਮਲਾ ਕੀਤਾ, ਇਹ ਫਿਰ ਜਾਨ ਬਚਾਈ ਤੇ ਸਵਰਗ ਦਾ ਰਾਜ ਛੋੜ ਕੇ ਭੱਜ ਗਏ। ਲੋਕੀ ਤਿਨਹਿ ਫਿਰਾਈ ਦੋਹੀ ਆਪਣੀ। ਰਾਖਸ਼ਾਂ ਨੇ ਦੇਵਤਿਆਂ ਨੂੰ ਹਰਾ ਕੇ ਤਿੰਨਾਂ ਲੋਕਾਂ ਦੇ ਵਿੱਚ ਸਵਰਗ ਲੋਕ, ਮਾਤ ਲੋਕ ਤੇ ਪਤਾਲ ਵਿੱਚ ਆਪਣੀ ਦੁਹਾਈ ਫਿਰਾਈ, ਭਾਵ ਹਰ ਪਾਸੇ ਆਪਣਾ ਰਾਜ ਕਾਇਮ ਕਰ ਲਿਆ। ਤਿੰਨਾਂ ਲੋਕਾਂ ਦੇ ਇਹ ਪਤੀ ਬਣ ਗਏ, ਇਹ ਰਾਜ ਤਿੰਨਾਂ ਲੋਕਾਂ ਦੇ ਵਿੱਚ ਕਾਇਮ ਕਰ ਲਿਆ। ਦੁਰਗਾ ਦੀ ਸ਼ਾਮ ਤਕਾਈ ਦੇਵਾ ਡਰਦਿਆਂ। ਤੇ ਹੁਣ ਇੱਧਰ ਫਿਰ ਇਹਨਾਂ ਤੋਂ ਕੀ ਆਸਰਾ ਸੀ ਵਿਚਾਰੇ ਦੇਵਤਿਆਂ ਤੋਂ। ਪਹਿਲਾਂ ਵੀ ਜਦੋਂ ਮਹਿਕਾਸੁਰ ਨੇ ਕਹਿੰਦੇ ਹਮਲਾ ਕੀਤਾ ਸੀ, ਉਦੋਂ ਵੀ ਫਿਰ ਦੇਵੀ ਅੱਗੇ ਬੇਨਤੀ ਕੀਤੀ ਹੈ। ਦੇਵਤਿਆਂ ਨੇ ਰਾਖਸ਼ਾਂ ਤੋਂ ਡਰ ਕੇ ਫਿਰ ਬੜੇ ਡਰ ਗਏ ਨਾ, ਹੁਣ ਦੁਰਗਾ ਦੇਵੀ ਦੀ ਸ਼ਰਨ ਤੱਕੀ ਹੈ। ਦੁਰਗਾ ਦੀ ਸ਼ਾਮ ਤਕਾਈ, ਦੁਰਗਾ ਦੀ ਸ਼ਰਨ ਤੱਕੀ ਹੈ ਦੇਵਾ ਡਰਦਿਆਂ। ਇਹਨਾਂ ਦੇਵਤਿਆਂ ਨੇ ਡਰਦਿਆਂ ਡਰਦਿਆਂ ਵੀ ਸਾਡੀ ਸਹਾਇਤਾ ਕਰੋ। ਆਂਧੀ ਚੰਡ ਚੜ੍ਹਾਏ ਉੱਤੇ ਰਾਖਸ਼ਾਂ, ਦੇਵਤਿਆਂ ਨੇ ਚੰਡੀ ਨੂੰ ਆਪਣਾ ਦੁੱਖ ਦੱਸ ਕੇ ਰਾਖਸ਼ਾਂ ਨੂੰ ਮਾਰਨ ਲਈ ਚੜ੍ਹਾ ਕੇ ਰਣ ਭੂਮੀ ਵਿੱਚ ਲੈ ਆਂਦਾ। ਫਿਰ ਬਾਅਦ ਵਿੱਚ ਜਿਹੜਾ ਵੀ ਦੱਸਿਆ ਹੈ ਵੀ ਮਾਤਾ ਜੀ, ਪਹਿਲਾਂ ਵੀ ਆਪ ਜੀ ਨੇ ਰਾਜ ਦਵਾਇਆ ਸੀ, ਹੁਣ ਵੀ ਤੁਸੀਂ ਕਿਰਪਾ ਕਰਕੇ ਆਪਣਾ ਜਿਹੜਾ ਹੈ ਖੜਗ ਦੇ ਨਾਲ ਰਾਜ ਦਵਾਓ ਸਵਰਗ ਦਾ। ਮਹਿਕਾਸੁਰ ਤੋਂ ਬਾਅਦ ਹੁਣ ਸੁੰਭ ਨਿਸੁੰਭ ਆ ਗਏ ਹਨ, ਇਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਹੁਣ ਫਿਰ ਦੁਰਗਾ ਦੇਵੀ ਜਿਹੜੀ ਹੈ ਉਹ ਰਾਜ ਵਾਪਸ ਦਿਵਾਉਣ ਲਈ ਸੁੰਭ ਨਿਸੁੰਭ ਦੇ ਦੈਂਤਾਂ ਦੇ ਨਾਲ ਟੱਕਰ ਲਵੇਗੀ। ਤੇ ਸੁੰਭ ਨਿਸੁੰਭ ਹੋਣੀ ਜਿਹੜੇ ਪਹਿਲਾਂ ਆਪਣੇ ਕਈ ਤਰ੍ਹਾਂ ਦੇ ਦੈਂਤ ਭੇਜਣਗੇ, ਧੂਮਰ ਲੋਚਨ, ਰਕਤ ਬੀਜ, ਫਿਰ ਬਾਅਦ ਵਿੱਚ ਨਿਸੁੰਭ ਆਵੇਗਾ, ਫਿਰ ਸੁੰਭ, ਵਾਰੋ ਵਾਰੀ ਇਸ ਤਰ੍ਹਾਂ ਫਿਰ ਦੁਰਗਾ ਮਾਰੇਗੀ। ਇੱਥੇ ਇੱਕ ਗੱਲ ਇੰਦਰ ਨੂੰ ਦੇਵੀ ਨੇ ਕਿਹਾ ਸੀ, ਜਦੋਂ ਇੰਦਰ ਦੇਵਤਾ ਕਹਿੰਦਾ ਨਾ ਵੀ ਮਾਤਾ ਜੀ ਰਾਜ ਦਵਾਓ, ਤੇ ਉਸਨੇ ਇੱਕ ਗੱਲ ਕਹੀ ਸੀ ਜਿਹੜੀ ਚੰਡੀ ਚਰਿੱਤਰ ਪਹਿਲੇ ਚ ਕਥਾ ਵਿੱਚ ਆਇਆ ਹੈ ਵੀ ਜੰਗ ਤੋਂ ਬਗੈਰ ਰਾਜ ਨਹੀਂ ਮਿਲਣਾ। ਇੰਦਰ ਨੂੰ ਨੇ ਕਿਹਾ ਜੰਗ ਕਰਨ ਤੋਂ ਬਗੈਰ ਰਾਜ ਨਹੀਂ ਮਿਲਣਾ, ਜੇ ਤੁਹਾਨੂੰ ਸਵਰਗ ਦਾ ਰਾਜ ਚਾਹੀਦਾ ਤੇ ਭਾਈ ਜੰਗ ਜ਼ਰੂਰੀ ਆ। ਇੰਦਰ ਵੀ ਸਿਆਣਾ ਸੀ, ਅੱਜ ਕੱਲ੍ਹ ਵਰਗਾ ਹੁੰਦਾ ਨਾ ਤੇ ਉਹਨਾਂ ਨੇ ਕਹਿਣਾ ਵੀ ਸ਼ਾਂਤੀ, ਪਰ ਉਹ ਸਿਆਣਾ ਸੀ ਉਸ ਸਮੇਂ, ਕਹਿੰਦੇ ਫਿਰ ਢਿੱਲ ਨਾ ਕਰੋ ਮਾਤਾ ਜੀ, ਫਿਰ ਤੁਸੀਂ ਖੜਗ ਚੁੱਕੋ ਤੇ ਸਾਨੂੰ ਰਾਜ ਦਿਓ, ਜੇ ਜੰਗ ਦੇ ਨਾਲ ਰਾਜ ਮਿਲਣਾ। ਗੁਰੂ ਸਾਹਿਬ ਦੱਸਣਾ ਕੀ ਚਾਹੁੰਦੇ ਹਨ? ਭਾਈ ਸਿੱਖੋ, ਤੁਹਾਨੂੰ ਰਾਜ ਅਸੀਂ ਦੇਣਾ ਹੈ ਤੇ ਇਦਾਂ ਨਹੀਂ ਪਰ ਮਿਲਣਾ, ਸਹਾਇਤਾ ਅਸੀਂ ਕਰਾਂਗੇ, ਜੰਗਾਂ ਜੁੱਧਾਂ ਤੁਹਾਨੂੰ ਹੀ ਕਰਨੀਆਂ ਪੈਣਗੀਆਂ। ਉਹਦੇ ਲਈ ਹਰ ਚੀਜ਼, ਸ਼ਸਤਰ ਵਿੱਦਿਆ ਵੀ ਦਿੱਤੀ ਹੈ ਤੇ ਬਾਣੀ ਵੀ ਸ਼ਸਤਰਾਂ ਵਰਗੀ ਦਿੱਤੀ ਹੈ, ਚੰਡੀ ਦੀ ਵਾਰ ਦਿੱਤੀ ਹੈ, ਹੋਰ ਬੀਰਸੀ ਬਾਣੀਆਂ ਦਿੱਤੀ ਹੈ ਵੀ ਤੁਹਾਡਾ ਕੰਮ ਇਹਨਾਂ ਬਾਣੀਆਂ ਨੂੰ ਪੜ੍ਹ ਕੇ ਬੀਰ ਰਸ ਧਾਰਨ ਕਰਕੇ ਧਰਮ ਦਾ ਰਾਜ ਲਿਆਉਣਾ ਹੈ ਤੇ ਸ਼ਸਤਰਾਂ ਤੋਂ ਬਗੈਰ ਹੁੰਦਾ ਨਹੀਂ, ਦੰਗੇ ਤੋਂ ਬਗੈਰ ਰਾਜ ਨਹੀਂ ਮਿਲਦਾ। ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ, ਕੋਈ ਕਿਸੇ ਨੂੰ ਰਾਜ ਦਿੰਦਾ ਨਹੀਂ। ਜਿਹਦੇ 'ਚ ਤਾਕਤ ਹੁੰਦੀ ਉਹ ਲੈ ਲੈਂਦਾ, ਖੋਹ ਲੈਂਦਾ ਆ। ਮਹਿਕਾਸੁਰ ਦੇ ਵਿੱਚ ਤਾਕਤ ਸੀ, ਉਹਨੇ ਖੋਹ ਲਈ, ਤੇ ਦੇਵੀ ਦੇ ਵਿੱਚ ਤਾਕਤ ਸੀ, ਉਹਨੇ ਮਹਿਕਾਸੁਰ ਤੋਂ ਖੋਹ ਲਿਆ ਰਾਜ। ਇਸ ਤਰ੍ਹਾਂ ਇਹ ਤਾਂ ਤਾਕਤ ਦੀ ਖੇਡ ਆ, ਇਹ ਤਾਂ ਭੁਜਾਵਾਂ ਦਾ ਜ਼ੋਰ ਹੈ ਰਾਜ ਲੈਣਾ। ਤਾਂ ਕਰਕੇ ਜੇ ਸਿੰਘੋ ਆਉਣ ਵਾਲਾ ਸਮਾਂ ਇਦਾਂ ਦਾ, ਰਾਜ ਤੋਂ ਬਗੈਰ ਧਰਮ ਚੱਲਣ ਨਹੀਂ, ਰਾਜ ਬਿਨਾਂ ਨਹੀਂ ਧਰਮ ਚੱਲੇ ਹਨ, ਧਰਮ ਬਿਨਾਂ ਸਭ ਦਲੇ ਮਿਲੇ। ਰਾਜ ਹੈਗਾ ਅਸੀਂ ਤਾਂ ਹਰਿਮੰਦਰ ਸਾਹਿਬ ਨੂੰ ਸੋਨਾ ਲਵਾਤਾ, ਰਾਜ ਨਾ ਹੁੰਦਾ ਤੇ ਕੁਝ ਨਹੀਂ ਸੀ ਹੋਣਾ। ਰਾਜ ਹੈਗਾ ਆ ਤੇ ਅਜੇ ਹਿੰਦੂ ਵੀਰਾਂ ਨੇ ਆਪਣਾ ਮੰਦਰ ਮੁੜ ਕਾਇਮ ਕਰ ਲਿਆ, ਰਾਮ ਮੰਦਰ। ਜਦੋਂ ਬਾਬਰ ਕਿਆਂ ਦਾ ਰਾਜ ਉਹਨਾਂ ਨੇ ਮਸਜਿਦਾਂ ਬਣਾਤੀਆਂ। ਰਾਜ ਆ ਤੇ ਧਰਮ ਦਾ ਪ੍ਰਚਾਰ ਆ, ਜੇ ਰਾਜ ਨਹੀਂ ਆ ਤੇ ਧਰਮ ਦਾ ਪ੍ਰਚਾਰ ਕੋਈ ਨਹੀਂ ਆ, ਫਿਰ ਬੋਲਣ ਤੇ ਵੀ ਪਾਬੰਦੀਆਂ ਲੱਗ ਜਾਂਦੀਆਂ ਨੇ। ਹੁਣ ਤੁਸੀਂ ਪਾ ਕੇ ਵੇਖ।